ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸੁਰਿੰਦਰ ਕੰਬੋਜ। ਤੇ ਇੱਕ ਮੰਦਭਾਗੀ ਖਬਰ ਕੱਲ ਮਿਲਦੀ ਆ ਦੇਰ ਸ਼ਾਮ ਕਿ ਇੱਕ ਘਰ ਦੇ ਵਿੱਚ ਪੰਜ ਜਣਿਆਂ ਨੇ ਸੁਸਾਈਡ ਕਰ ਲਈ। ਬਿਲਕੁਲ ਅਸੀਂ ਡਰੋਲੀ ਖੁਰਦ ਪਿੰਡ ਵਿੱਚ ਮੌਜੂਦ ਹੈਗਾ ਤੇ ਇਹ ਘਰ ਹੈਗਾ ਉਹ ਵਾਲਾ ਜਿੱਥੇ ਮਨਮੋਹਨ ਨਾਮ ਦੇ ਵਿਅਕਤੀ ਨੇ ਆਪਣੀ ਪਤਨੀ, ਆਪਣੀਆਂ ਦੋਨੇ ਬੇਟੀਆਂ ਤੇ ਆਪਣੀ ਤਿੰਨ ਸਾਲ ਦੀ ਦੋਹਤੀ ਦਾ ਕਤਲ ਕਰਕੇ ਆਪਣੀ ਹੀ ਜੀਵਨ ਲੀਲਾ ਸਮਾਪਤ ਕਰ ਲਈ। ਤੇ ਇਹ ਡਾਕਖਾਨਾ ਸੀਗਾ ਜਿੱਥੇ ਉਹ ਅ, ਕੰਮਕਾਰ ਕਰਦਾ ਸੀਗਾ, ਇੰਚਾਰਜ ਸੀਗਾ ਔਰ ਇਸ ਦੇ ਨਾਲ ਹੀ ਬਿਲਕੁਲ ਉਹਦੇ ਨਾਲ ਲੱਗਦਾ ਹੀ ਉਹਦਾ ਘਰ ਸੀਗਾ ਜਿੱਥੇ ਉਹਦਾ ਅ, ਜਿੱਥੇ ਉਹ ਰਹਿਣ ਬਸੇਰਾ ਸੀਗਾ, ਜਿੱਥੇ ਉਹ ਰਹਿ ਰਿਹਾ ਸੀਗਾ ਔਰ ਇਸੇ ਘਰ ਦੇ ਵਿੱਚ ਹੀ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਪਿੰਡ ਦੇ ਲੋਕ ਵੀ ਅ, ਨਾਲ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਾਂਗਾ। ਪਰ ਫਿਲਹਾਲ ਅ, ਜੋ ਹਜੇ ਤੱਕ ਜਾਣਕਾਰੀ ਮਿਲੀ ਹੈ, ਜੋ ਪੁਲਿਸ ਅ- ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪੈਸੇ, ਲੋਕਾਂ ਦੇ ਪੈਸੇ ਦੇਣੇ ਸੀਗੇ, ਅ, ਕੁਝ ਬੈਂਕ ਦੀਆਂ ਕਿਸ਼ਤਾਂ ਦੇਣੀਆਂ ਸੀਗੀਆਂ, ਜਿਹਦੇ ਕਰਕੇ ਥੋੜਾ ਜਿਹਾ ਪਰੇਸ਼ਾਨ ਰਹਿੰਦਾ ਸੀਗਾ। ਪਰ ਪਿੰਡ ਦੇ ਲੋਕ ਜਿਹੜੇ ਹੈਗੇ ਆ ਉਹ ਇਹ ਵੀ ਦੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਕਾਫੀ ਖੁਸ਼ ਮਿਜਾਜ ਸੀਗਾ, ਅੱਜ ਤੱਕ ਕਿਸੇ ਨੂੰ ਤੂੰ ਕਰਕੇ ਨਹੀਂ ਬੁਲਾਇਆ। ਇਹ ਵੀ ਪਿੰਡ ਵਾਲੇ ਲੋਕ ਦੱਸਦੇ, ਕਿਉਂਕਿ ਇਸ ਖਬਰ ਦੇ ਦੋ ਪਹਿਲੂ ਨੇ। ਇੱਕ ਪਾਸੇ ਕਹਿ ਰਹੇ ਨੇ ਪਿੰਡ ਦੇ ਲੋਕ ਕਿ ਬੜਾ ਖੁਸ਼ ਮਿਜਾਜ ਸੀਗਾ, ਹੱਸਣ ਖੇਡਣ ਵਾਲਾ ਸੀ, ਹੱਸ ਕੇ ਬੁਲਾਉਂਦਾ ਸੀ ਸਾਰਿਆਂ ਨੂੰ, ਜੀ ਕਰਕੇ ਬੁਲਾਉਂਦਾ ਸੀ। ਪਰ ਦੂਸਰੇ ਪਾਸੇ ਜਿਹੜੀ ਕੱਲ ਦੀ ਘਟਨਾ ਵਾਪਰਦੀ ਆ, ਉਸ ਤੋਂ ਖੌਫਨਾਕ ਘਟਨਾ ਜਿਹੜੀ ਵਾਪਰੀ, ਉਸ ਤੋਂ ਅ, ਜਿਹੜਾ ਉਸ ਮਨਮੋਹਨ ਦਾ ਚਿਹਰਾ, ਦੋ ਚਿਹਰੇ ਨਜ਼ਰ ਆ ਰਹੇ ਨੇ। ਇੱਕ ਪਾਸੇ ਇੱਕ ਖਤਰਨਾਕ ਕਦਮ ਚੱਕਣਾ, ਦੂਸਰੇ ਪਾਸੇ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਅ, ਬਹੁਤ ਹੀ ਖੁਸ਼ਮਿਜਾਜ ਸੀਗਾ, ਹੱਸਣ ਖੇਡਣ ਵਾਲਾ ਅ, ਵਿਅਕਤੀ ਸੀਗਾ। ਪਰ ਪਿੰਡ ਦੇ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪਿੰਡ ਦੇ ਮੋਹਤਬਰ ਜਿਹੜੇ ਹੈਗੇ ਉਹ ਮੌਜੂਦ ਹੈਗੇ। ਸਰ, ਇੱਕ ਮੰਦਭਾਗੀ ਖਬਰ ਕੱਲ ਮਿਲਦੀ ਹੈਗੀ ਦੇਰ ਸ਼ਾਮ ਕਿ ਮਨਮੋਹਨ ਨਾਮ ਦੇ ਵਿਅਕਤੀ, ਜਿਹੜੇ ਕਿ ਡਾਕਖਾਨੇ ਦੇ ਇੰਚਾਰਜ ਵੀ ਹੈਗੇ ਨੇ, ਉਹਨਾਂ ਨੇ ਆਪਣੀ ਪਤਨੀ, ਆਪਣੀ ਦੋਨੇ ਬੇਟੀਆਂ ਤੇ ਆਪਣੀ ਦੋਹਤੀ ਦਾ ਕਤਲ ਕਰਕੇ ਮੁੜ ਕੇ ਫਾਹਾ ਲਾ ਕੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਤੁਸੀਂ ਪਿੰਡ ਦੇ ਮੋਹਤਬਰ ਹੈਗੇ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ? ਕੋਈ ਪੈਸਾ ਦੇਣਾ ਸੀ, ਕੋਈ ਤੰਗੀ ਪਰੇਸ਼ਾਨੀ ਸੀ ਜਾਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ?
ਦੇਖੋ, ਪਿੰਡ ਦੇ ਵਿੱਚ ਤਾਂ ਉਹ ਬਹੁਤ ਨਿਹਾਇਤ ਸ਼ਰੀਫ ਬੰਦਾ ਸੀ, ਸਾਰਿਆਂ ਨਾਲ ਵਧੀਆ ਮਿਲਵਰਤਨ ਸੀ। ਕਦੀ ਇੱਦਾਂ ਦਾ ਪਿੰਡ ਵਾਲਿਆਂ ਨੂੰ ਵੀ ਮਹਿਸੂਸ ਨਹੀਂ ਹੋਇਆ ਵੀ ਇਹ ਕਿਸੇ ਕਰਜ਼ੇ 'ਚ ਹੋਊਗਾ ਜਾਂ ਉਹਨੇ ਕੋਈ ਇੱਦਾਂ ਦਾ ਕਦੀ ਕਿਸੇ ਨਾਲ ਗੱਲ ਸ਼ੇਅਰ ਕੀਤੀ ਹੋਵੇ ਵੀ ਮੈਂ ਕਰਜ਼ੇ 'ਚ ਡੁੱਬਾ ਹਾਂ। ਅਤੇ ਪਰ ਅਚਾਨਕ ਜਿਹੜੀ ਕੱਲ੍ਹ ਇਹ ਅਸੀਂ ਉਹਨਾਂ ਦੀ ਮੌਤ ਦੀ ਖਬਰ ਸੁਣੀ, ਜਿੱਦਾਂ ਉਹਨਾਂ ਦੀ ਲੜਕੀ ਜਿਹੜੀ ਆ ਵਿਆਹੀ ਓ ਸੀ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਉਹ ਇੱਥੇ ਆਈ ਓ ਸੀ ਦੋ ਕੁ ਦਿਨ ਪਹਿਲਾਂ, ਅਤੇ ਉਹਦਾ ਹਸਬੈਂਡ ਉਹਨੂੰ ਫੋਨ ਲਾ ਰਿਹਾ ਸੀ ਵੀ ਉਹਨੂੰ ਵਾਪਸ ਜਾਣਾ ਸੀ।
ਹੂੰ ਹੂੰ
ਜਦੋਂ ਉਹਨੂੰ ਫੋਨ ਨਹੀਂ ਚੱਕਿਆ ਅਤੇ ਉਹਨੇ ਆਂਢ ਗੁਆਂਢ ਫੋਨ ਕੀਤਾ ਇੱਥੇ, ਅਤੇ ਜਦੋਂ ਆਂਢ ਗੁਆਂਢ ਵਾਲਿਆਂ ਨੇ, ਮੁਹੱਲੇ ਵਾਲਿਆਂ ਨੇ ਜਦੋਂ ਟੱਪ ਕੇ ਦੇਖਿਆ ਵੀ ਫੋਨ ਨਹੀਂ ਚੱਕਦੇ, ਅਤੇ ਅੰਦਰ ਦੇਖਿਆ ਤਾਂ ਮਨਮੋਹਨ ਸਿੰਘ ਦੀ ਜਿਹੜੀ ਬੋਡੀ ਉਹ ਪੱਖੇ ਨਾਲ ਲਟਕ ਰਹੀ ਸੀ ਅਤੇ ਬਾਕੀ ਬੰਦਿਆਂ ਦੀ ਵੀ ਡੈਥ ਹੋਈ ਸੀ।
ਹੂੰ ਹੂੰ। ਇਹ ਵੀ ਜ਼ਿਕਰ ਹੋ ਰਿਹਾ ਕੱਲ੍ਹ ਦਾ ਕਿ ਅ, ਜਿਹੜੀ ਬੇਟੀ ਜੋਤੀ ਜਿਹੜੀ ਆਈ ਹੋਈ ਸੀ ਇੱਥੇ ਕੁਝ ਦਿਨ ਰਹਿਣ ਵਾਸਤੇ, ਜਿਹਦਾ ਫੋਨ ਕਾਲ ਵੀ ਉਹਨੂੰ ਕਰ ਰਹੇ ਸੀਗੇ, ਉਹ ਵੀ ਕੁਝ ਦਿਨਾਂ ਬਾਅਦ ਕੈਨੇਡਾ ਜਾ ਰਹੇ ਸੀਗੇ ਆਪਣੇ ਪਤੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ।
ਹਾਂ, ਇਹ ਵੀ ਗੱਲ ਮੈਨੂੰ ਹੁਣੇ ਪਤਾ ਲੱਗੀ ਆ ਵੀ ਸ਼ਾਇਦ ਉਹਨਾਂ ਦਾ ਵੀ ਕੰਮ ਬਾਹਰਲਾ ਬਣਿਆ ਸੀ ਵੀ ਉਹ ਜਾ ਰਹੇ ਸੀਗੇ। ਬੜੀ ਦੁੱਖ ਦੀ ਘਟਨਾ ਹੋਈ ਆ ਵੀ ਇਹ ਵੀ ਉਹ ਇੱਕ ਪਰਿਵਾਰ ਜਿਹੜਾ ਹੱਸਦਾ ਵਸਦਾ ਉਹ ਵੀ ਨਾਲ ਮੇਰਾ ਬੇਟਾ ਬਾਹਰ
ਬੇਟਾ ਵੀ ਉਹਨਾਂ ਦਾ ਬਾਹਰ ਹੈਗਾ।
ਆਸਟ੍ਰੇਲੀਆ, ਆਸਟ੍ਰੇਲੀਆ ਨੌ ਵੀ
ਆਸਟ੍ਰੇਲੀਆ ਦੇ ਵਿੱਚ ਹੈਗਾ, ਉਹ ਉੱਥੇ ਸੈਟਲ ਹੈਗਾ।
ਕੋਈ ਪਤਾ ਲੱਗਾ ਕਿੰਨਾ ਕੁ ਕਰਜ਼ਾ ਸੀਗਾ ਇਹਨਾਂ ਦੇ ਸਿਰ ਤੇ?
ਨਹੀਂ, ਇੱਦਾਂ ਨਹੀਂ ਕੋਈ ਪਤਾ ਲੱਗਾ ਕਿੰਨਾ ਕੁ ਕਰਜ਼ਾ ਸੀ, ਪਰ ਉਹਦੇ ਸੁਸਾਈਡ ਨੋਟ ਤੋਂ ਪਤਾ ਲੱਗਾ ਵੀ ਮੈਂ ਉਹਦੇ 'ਚੋਂ ਜਿਹੜਾ ਲਿਖਿਆ ਵੀ ਮੈਂ ਕਰਜ਼ੇ ਦੇ ਚੱਲਦਿਆਂ ਵੀ ਇਹ ਪੰਡ ਇੰਨੀ ਕੁ ਭਾਰੀ ਹੋ ਗਈ ਸੀ, ਮੈਂ ਦੇਣ ਦੇ ਸਮਰੱਥ ਸੀਗਾ, ਅਤੇ ਜਦੋਂ ਮੇਰੇ ਪਰਿਵਾਰ ਨੂੰ ਇਹ ਹੁਣ ਗੱਲ ਪਤਾ ਲੱਗੀ ਅਤੇ ਉਹ ਤੋਂ ਬਾਅਦ ਮੈਂ ਇਹ ਫੈਸਲਾ ਲੈ ਲਿਆ ਵੀ ਇਹ ਮੈਂ ਮੂਰਖਤਾ ਕੀਤੀ ਆ।
ਨਹੀਂ,
ਐਂਡ ਵਿੱਚ ਉਹ ਸੁਸਾਈਡ ਵਿੱਚ ਉਹਨੇ ਲਿਖਿਆ ਹੈਗਾ ਅਤੇ ਉਹਦੇ ਵਿੱਚ ਇਹ ਵੀ ਲਿਖਿਆ ਵੀ ਕੁਛ ਪੈਸਾ ਮੈਂ ਫਿਲਮਾਂ 'ਚ ਵੀ ਲਾ ਲਾਇਆ ਵੀ ਉਹ ਮੇਰਾ ਡੁੱਬ ਗਿਆ ਅਤੇ ਕਰਜ਼ੇ ਦੀ ਪੰਡ ਭਾਰੀ ਹੋ ਗਈ ਅਤੇ ਮੈਂ ਇਹ ਫੈਸਲਾ ਲੈਣ ਲਈ ਮਜਬੂਰ ਹੋ ਗਿਆ।
ਹੂੰ। ਤੁਸੀਂ ਪਿੰਡ ਦੇ ਮੋਹਤਬਰ ਹੋ, ਜਦੋਂ ਤੁਸੀਂ ਤੁਹਾਨੂੰ ਇਹ ਘਟਨਾ ਬਾਰੇ ਜਾਣਕਾਰੀ ਮਿਲਦੀ ਹੈ, ਪੁਲਿਸ ਆਉਂਦੀ ਹੈ, ਗੇਟ ਖੋਲ੍ਹਿਆ ਜਾਂਦਾ, ਤੁਸੀਂ ਪੁਲਿਸ ਦੇ ਨਾਲ ਅੰਦਰ ਜਾਂਦੇ ਹੋ, ਤੁਹਾਨੂੰ ਯਕੀਨ ਹੋਇਆ ਇਸ ਗੱਲ ਦੇ ਉੱਤੇ ਵੀ ਇੱਦਾਂ ਹੋ ਸਕਦਾ?
ਦੇਖੋ, ਇਹ ਤਾਂ ਹੁਣ ਪਰਮਾਤਮਾ ਜਾਣਦਾ ਅਤੇ ਪਰ ਉਹ ਦੋ ਜਿਹੜੀਆਂ ਤਿੰਨ ਬੋਡੀਆਂ ਸੀ ਨਾ, ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ।
ਹੂੰ।
ਪੁਲਿਸ ਨੇ ਵੀ ਆਪਣੀ ਇਨਵੈਸਟੀਗੇਸ਼ਨ ਦੇ ਮੁਤਾਬਕ ਜਾਂ ਅੰਦਾਜ਼ੇ ਹੁੰਦੇ ਆ ਜੀ, ਇਹ ਅੰਦਾਜ਼ੇ ਲਗਾਏ ਵੀ ਸ਼ਾਇਦ ਹੋ ਸਕਦਾ ਵੀ ਜਿੱਦਾਂ ਉਹਨਾਂ ਸੁਸਾਈਡ ਸੁਸਾਈਡ ਨੋਟ ਵਿੱਚ ਲਿਖਿਆ ਵੀ ਮੈਂ ਇਹਨਾਂ ਨੂੰ ਤਾਂ ਇਸ ਤਰ੍ਹਾਂ ਕੀਤਾ ਵੀ ਬਾਅਦ ਵਿੱਚ ਕੋਈ ਇਹਨਾਂ ਨੂੰ ਵੀ ਤੰਗ ਪਰੇਸ਼ਾਨ ਨਾ ਕਰੇ ਕਰਜ਼ੇ ਦੇ ਚੱਲਦਿਆਂ।
ਹੂੰ। ਹੂੰ।
ਇਸ ਗੱਲ ਤੋਂ ਅੰਦਾਜ਼ਾ ਲਗਾਇਆ ਵੀ ਸ਼ਾਇਦ ਉਹਨਾਂ ਦਾ ਵੀ
ਉਹਨੂੰ ਸਾਰਾ ਕਲੀਅਰ ਲਿਖ ਦਿੱਤਾ ਵੀ
ਕਲੀਅਰ।
ਇੱਕ ਮੈਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਡਾਕਖਾਨੇ ਦੇ ਇੰਚਾਰਜ ਸੀਗੇ, ਹਰੇਕ ਨਾਲ ਉਹਨਾਂ ਦਾ ਮਿਲਣ ਵਰਤ ਸੀ, ਸਾਰੇ ਪਿੰਡ ਵਾਲੇ ਉਹਨਾਂ ਕੋਲ ਆਉਂਦੇ ਸੀ, ਚਿੱਠੀਆਂ ਪੱਤਰੀਆਂ ਦੇਣ ਆਉਂਦੇ ਸੀਗੇ ਜਾਂ ਕੋਈ ਮਨੀ ਆਰਡਰ ਕਰਵਾਉਣਾ ਜਾਂ ਕੁਛ ਵੀ ਉਹਨਾਂ ਕੋਲ ਕੰਮ, ਤਕਰੀਬਨ ਸਾਰਾ ਪਿੰਡ ਉਹਨਾਂ ਨਾਲ ਵਿਚਰਦਾ ਸੀਗਾ।
ਜੋ ਕੁਛ ਵੀ ਸੀ। ਸਾਰੇ ਪਿੰਡ
ਕਦੀ ਉਹਨਾਂ ਨੇ ਗੱਲ ਕੀਤੀ ਹੋਵੇ ਮਾੜੀ ਮੋਟੀ ਜਾਂ ਕਦੀ ਉਹਨਾਂ ਦੇ ਮੱਥੇ ਤੇ ਸ਼ਿਕਨ ਹੋਵੇ?
ਕਦੇ ਵੀ ਤਲਖੀ ਨਹੀਂ ਆਈ, ਕਦੇ ਵੀ ਤਲਖੀ ਨਹੀਂ ਆਈ ਉਹਨਾਂ।
ਤੇ
ਆਉਂਦੇ ਜਾਂਦੇ ਰਹੀਦਾ ਸੀ, ਬੱਚਿਆਂ ਦੇ ਪੈਸੇ ਕਾਪੀਆਂ ਲਾਈ, ਕਦੇ ਵੀ ਬਹੁਤ ਹੱਸ ਕੇ ਬੋਲਦਾ ਸੀ। ਘਰਾਂ 'ਚ ਵੀ ਡਾਕ ਬਣਦਾ ਸੀ, ਬਹੁਤ ਹੱਸ ਕੇ ਬੋਲਦਾ।
ਪਰ ਜਦੋਂ ਤੁਸੀਂ ਜਾਂਦੇ ਹੋ, ਜਦੋਂ ਪੁਲਿਸ ਆਉਂਦੀ ਹੈ, ਦੇਖਦੇ ਹੋ ਪਿੰਡ ਦੇ ਵਿੱਚ ਪੁਲਿਸ ਆਈ ਆ, ਲਗਾਤਾਰ ਉਹਨਾਂ ਦਾ ਜਿਹੜਾ ਜਵਾਈ ਸੀਗਾ ਫੋਨ ਕਰ ਰਿਹਾ ਸੀ ਦੋ ਦਿਨਾਂ ਤੋਂ, ਫੋਨ ਨਹੀਂ ਪਿਕ ਕਰ ਰਹੇ ਕਰ ਰਹੇ ਸੀ, ਨਾ ਉਹ ਕਰ ਰਹੇ ਸੀ ਨਾ ਉਹਨਾਂ ਦੀ ਵਾਈਫ ਕਰ ਰਹੀ ਸੀਗੀ। ਫਿਰ ਜਦੋਂ ਗੁਆਂਢੀਆਂ ਨੇ ਜਾ ਕੇ ਦੇਖਿਆ, ਮਾਹੌਲ ਕੀ ਸੀ ਉਦੋਂ ਪਿੰਡ ਦਾ?
ਉਸ ਵੇਲੇ ਤਾਂ ਮੈਂ ਨਹੀਂ ਸੀ ਉਸ ਟਾਈਮ, ਮੈਂ ਤਾਂ ਬਹੁਤ ਕਾਫੀ ਲੇਟ ਮੈਂ ਪਤਾ ਇਹ ਸਰਪੰਚ ਸਾਹਿਬ ਸੀ, ਸਰਪੰਚ ਸਾਹਿਬ।
ਮੈਨੂੰ ਫੋਨ ਗਿਆ ਸੀ, ਮੈਂ ਉਸ ਉਸ ਟਾਈਮ ਮੈਂ ਜਲੰਧਰੋਂ ਆ ਰਿਹਾ ਸੀ ਅਤੇ ਮੈਨੂੰ ਫੋਨ ਕੀਤਾ ਮੁਹੱਲੇ 'ਚ ਇੱਦਾਂ ਕਰਕੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਉਹ ਪਿੰਡ 'ਚ ਨਹੀਂ ਸੀਗੇ ਵੀ ਤੁਸੀਂ ਆਓ। ਮੈਂ ਇੱਥੋਂ ਸਾਬਕਾ ਸਰਪੰਚ ਵੀ ਹਾਂ ਅਤੇ ਮੈਂ ਜਦੋਂ ਆ ਕੇ ਦੇਖਿਆ ਲੋਕੀ ਤਾਂ ਨਵਾਂ ਸਾਲ ਜਿੱਦਾਂ ਮਨਾਉਣਾ ਸੀਗਾ, ਮੇਰੇ ਖਿਆਲ 'ਚ ਅੱਜ ਕਿਸੇ ਨੇ ਨਵੇਂ ਸਾਲ ਦੀਆਂ ਵੀ ਇੱਕ ਦੂਸਰੇ ਨੂੰ ਵਧਾਈਆਂ ਨਹੀਂ ਦਿੱਤੀਆਂ, ਕਿਉਂਕਿ ਇੰਨਾ ਗਮਗੀਨ ਮਾਹੌਲ ਪਿੰਡ ਦੇ ਵਿੱਚ ਪੈਦਾ ਹੋ ਗਿਆ ਵੀ ਪੰਜ ਜੀਆਂ ਦਾ ਇਕੱਠੇ ਚਲੇ ਜਾਣਾ ਬਹੁਤ ਵੱਡੀ ਗੱਲ ਹੁੰਦੀ।
ਹੂੰ। ਹਾਂਜੀ ਹਾਂਜੀ।
ਔਰ ਬੰਦਾ ਵੀ ਇੰਨਾ ਸ਼ਰੀਫ, ਚਲੋ ਕਰਜ਼ ਤਾਂ ਬੰਦੇ ਸਿਰ ਹੁੰਦੇ ਹੀ ਆ, ਬੰਦੇ ਨੂੰ ਇੱਦਾਂ ਦਾ ਫੈਸਲਾ ਨਹੀਂ ਲੈਣਾ ਚਾਹੀਦਾ। ਕਰਜ਼ ਤਾਂ ਆਉਂਦੇ ਜਾਂਦੇ ਰਹਿੰਦੇ ਆ, ਵੱਡੇ ਵੱਡੇ ਕਰਜ਼ ਹੋ ਜਾਂਦੇ, ਵੱਡੇ ਵੱਡੇ ਕਰਜ਼ ਉਤਰ ਵੀ ਜਾਂਦੇ ਆ ਹੈਂ, ਪਰ ਇਹ ਫੈਸਲਾ ਲੈਣਾ ਬੜਾ ਮੰਦਭਾਗਾ।
ਪੁਲਿਸ ਨਾਲ ਗੱਲਬਾਤ ਹੋਈ ਹੈ, ਕੀ ਕਹਿ ਰਹੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨਾਲ ਗੱਲਬਾਤ ਤਾਂ ਹੋਈ ਆ, ਪਰ ਉਹਨੇ ਵੀ ਇਹੀ ਜੋ ਮੈਂ ਦੱਸਿਆ ਵੀ ਇਹ ਅੰਦਾਜ਼ਾ ਲਗਾ ਰਹੇ ਆ, ਬਾਕੀ ਹਲੇ ਫਾਈਨਲ ਇਨਵੈਸਟੀਗੇਸ਼ਨ ਤਾਂ ਉਹ ਕਰ ਰਹੇ ਆ। ਤੁਹਾਨੂੰ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼ਾਸਨ ਉਹ ਪੂਰਾ ਆਪਣੀ ਗੱਲ ਨਹੀਂ ਦੱਸਦਾ ਜਦ ਤੱਕ ਫਾਈਨਲ ਨਾ ਕਰ ਲਵੇ।
ਹਾਂਜੀ ਹਾਂਜੀ।
ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਉਹ ਵੀ ਇਸ ਤਰ੍ਹਾਂ ਹੀ ਅੰਦਾਜ਼ਾ ਲਗਾ ਰਿਹਾ ਵੀ ਵੀ ਇਹਨੇ ਆਪਣਾ ਕਰਨ ਤੋਂ ਪਹਿਲਾਂ ਸੁਸਾਈਡ ਨੋਟ ਦੇ ਵਿੱਚ ਨੂੰ ਲੈ ਕੇ ਉਹ ਆਪਣੇ ਵੀ ਮੈਂ ਕਰਜ਼ ਦੇ ਚੱਲਦਿਆਂ ਹੀ ਇਹ ਸਾਰਾ ਕੁਛ ਕੀਤਾ ਹੈਗਾ, ਵੀ ਮੈਂ ਕਿਹਾ ਵੀ ਜਾਂ ਤਾਂ ਜੋ ਮੇਰੇ ਪਰਿਵਾਰ ਨੂੰ ਵੀ ਪਿੱਛੋਂ ਕੋਈ ਕਰਜ਼ ਲਈ ਤੰਗ ਨਾ ਕਰੇ।
ਹੂੰ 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 ਹੂੰ।
ਵੀ ਮਤਲਬ ਉਹਨੇ ਉਹਨੇ ਸੁਸਾਈਡ ਨੋਟ ਦੇ ਵਿੱਚ ਕਿਸੇ ਨੂੰ ਦੋਸ਼ੀ ਵੀ ਨਹੀਂ ਠਹਿਰਾਇਆ, ਵੀ ਉਹਨੇ ਕਿਹਾ ਵੀ ਮੇਰੀ ਕਰਜ਼ੇ ਦੀ ਪੰਡ ਇੰਨੀ ਭਾਰੀ ਹੋ ਗਈ ਵੀ ਮੈਂ ਕਰਜ਼ਾ ਲੈਣ ਲਈ ਕਿਸੇ ਨੇ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ, ਇਹ ਨਹੀਂ ਕੁਛ ਕੀਤਾ ਉਹਨੇ ਆਪ ਉਹਦੇ ਵਿੱਚ ਵੀ ਨਹੀਂ ਕੋਈ ਇੱਦਾਂ ਦੀ ਗੱਲ ਕਹਿ ਕੇ ਗਏ। ਆਪਣੇ ਮਨ ਨਾਲ ਹੀ ਸੋਚ ਲਿਆ, ਬੰਦਾ ਸ਼ਰੀਫ ਸੀ ਬਹੁਤ।
ਤੁਹਾਡੇ ਮਨ ਦੇ ਵਿੱਚ ਕੁਛ ਆ ਰਿਹਾ ਵੀ ਬਿਲਕੁਲ ਸਹੀ ਘਟਨਾ ਵਾਪਰੀ ਆ ਜਾਂ ਕੁਛ ਇਹਦੇ ਵਿੱਚ ਕੁਝ ਹੋਰ?
ਨਹੀਂ ਵੀ ਕਿਸੇ ਹੋਰ ਤੋਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬੰਦੇ ਦੀ ਕੋਈ ਇੱਦਾਂ ਦੀ ਰੰਜਿਸ਼ਬਾਜੀ ਹੈ ਹੀ ਨਹੀਂ ਕਿਸੇ ਨਾਲ, ਕਿਸੇ ਨਾਲ ਝਗੜਾ ਨਹੀਂ। ਉਹ ਤਾਂ ਬਸ ਮੈਂ ਕਹੂੰਗਾ ਵੀ ਦਾ ਪੋਸਟ ਆਫਿਸ ਤੋਂ ਆਪਣੇ ਅੰਦਰ, ਅੰਦਰ ਤੋਂ ਪੋਸਟ ਆਫਿਸ, ਜੇ ਕਿਸੇ ਨਾਲ ਡਾਕਖਾਨੇ 'ਚ ਕੋਈ ਚਿੱਠੀ ਪੱਤਰ ਵੀ ਸਾਡੇ ਘਰ ਜਾਂ ਸਾਰੇ ਪਿੰਡ ਦੇ ਘਰ ਦੇਣ ਜਾਣਾ ਤੇ ਬਹੁਤ ਹੀ ਜੀ ਕਹੋ ਤੇ ਜੀ ਕਹਾਓ, ਇੱਦਾਂ ਦੀ ਨੀਤੀ ਦਾ ਬੰਦਾ ਸੀ।
क्या मामला है सारा?
कल शाम को हमें इन्फॉर्मेशन आई थी कि डोली काल कलां गांव में कोई परिवार है जो अंदर से दरवाज़ा नहीं खोल रहा। तो हमने वहाँ पे जाके जब वेरीफाई किया तो हमें अ, तीन डेड बॉडी जो है बेड के ऊपर मिली और दो डेड बॉडी जो है वो हैंग कर रही थी। उन्होंने खुद सुसाइड किया हुआ था। जब सारी इन्वेस्टिगेशन की गई तो उसमें पता चला कि पैसे की वजह से, गरीबी की वजह से इन्होंने पैसे का लेन देन बहुत था, पैसे दे नहीं सकता था। उसके कारण मनमोहन सिंह जो पोस्ट ऑफिस में काम कर रहा था, उसने अपनी दो लड़कियां, एक ग्रैंड डॉटर जो तीन साल की थी, उन तीनों को मार के इन दोनों मियाँ बीवी ने जो है सुसाइड कर ली है। सो उसके रिगार्डिंग हम अभी कार्रवाई कर रहे हैं। उनका जो दामाद है वो हमारे पास आ गए थे और ये जो घटना है ये कल से पहले की लग रही है, जो हमें पोस्टमार्टम से सारा पता चल जाएगा। इनका एक लड़का जो है वो ऑस्ट्रेलिया में है, जिनके साथ हमारा कांटेक्ट हो गया। तो ये सारा बाकी हम केस रजिस्टर करके वेरीफाई कर रहे हैं।
पोस्टमार्टम करा लिया गया उनका?
नहीं, अभी बॉडी गई है, पोस्टमार्टम करवाएंगे, उससे सारा पता चल।
जी। गांव वाले कहते हैं कि काफ़ी देर से इनका पोल्ट्री फार्म भी चल रहा है, कुछ महीने पहले इन्होंने जगह भी बेची है कुछ।
हाँ, इनका पैसे का कुछ बीस पच्चीस लाख का लेन देन था जो इन्होंने देने थे किसी के, तो उसके बारे में जो इन्होंने सुसाइड लेटर लिखा है उसमें उसमें से लग रहा है कि इसके परिवार को पता नहीं था और अभी परिवार को पता चल गया था, तो उसके लिए इन्होंने ये सारा गल, गलत कदम उठाया है।
जी।
तो अंडर प्रेशर इन्होंने ये सुसाइड।
थोड़ी सी जानकारी दे दीजिए। पहले जो इन्होंने अपने जो बच्चे हैं उनको मारा, फिर सुसाइड किया इन्होंने,
हाँ, ऐसा जो मौके पे देखा है उसमें तो ऐसा ही लग रहा है। बाकी हमारी फोरेंसिक टीमें वहाँ पे आई थी, सारी जांच कर रही हैं और जो मेडिकल होगा उनका, उनसे जो डेथ टाइम है वो कंफर्म हो जाए।
तो क्या कार्रवाई की जा रही है?
ये अभी हम तो मनमोहन सिंह के ऊपर केस रजिस्टर करके तो उसके बाद में इसको कैंसिल करें।
जी।
ਠੀਕ ਠੀਕ।
ਟੈਲੀਫੋਨਾਂ ਦੇ ਬਿੱਲ ਆਉਂਦੇ ਕਈ ਤਰ੍ਹਾਂ ਦੀਆਂ ਚਿੱਠੀਆਂ ਆਉਂਦੀਆਂ।
ਤਾਂ ਬਿਲਕੁਲ ਇਸ ਵੇਲੇ ਪਿੰਡ ਦੇ ਮੋਹਤਬਰ ਜਿਹੜੇ ਅ, ਸੋਗ ਕਰਨ ਆਏ ਹੋਏ, ਉਹਨਾਂ ਨਾਲ ਗੱਲਬਾਤ ਕੀਤੀ ਆ। ਜਿੱਦਾਂ ਕਿ ਅ, ਦੱਸ ਰਹੇ ਸਾਬਕਾ ਸਰਪੰਚ ਵੀ ਹੈਗੇ ਨੇ, ਦੱਸ ਰਹੇ ਕਿ ਬਹੁਤ ਹੀ ਨਿਹਾਇਤ ਹੀ ਸ਼ਰੀਫ ਕਿਸਮ ਦਾ ਅ, ਆਦਮੀ ਸ਼ਖਸ ਸੀਗਾ ਮਨਮੋਹਨ ਸਿੰਘ, ਔਰ ਡਾਕਖਾਨੇ ਤੋਂ ਘਰ, ਘਰ ਤੋਂ ਡਾਕ ਡਾਕਖਾਨੇ ਦੇ ਵਿੱਚ ਨਾਲੋਂ ਨਾਲ ਹੀ ਹੈਗਾ, ਬਿਲਕੁਲ ਘਰ ਦੇ ਨਾਲ ਹੀ ਹੈ ਬਿਲਕੁਲ ਡਾਕਖਾਨਾ, ਹੋਰ ਕਿਤੇ ਆਉਂਦੇ ਜਾਂਦੇ ਵੀ ਨਹੀਂ ਸੀਗੇ। ਪਰ ਜੋ ਦੱਸ ਰਹੇ ਨੇ ਕਿ ਜਿੱਦਾਂ ਉਹਦਾ ਸੁਭਾਅ ਬਾਰੇ ਜਾਣਕਾਰੀ ਦਿੱਤੀ ਹੈ, ਠੀਕ ਹੈ ਜਾਣਕਾਰੀ, ਉਹਦਾ ਸੁਭਾਅ ਵਧੀਆ ਸੀਗਾ, ਅ, ਪਰ ਦੂਸਰੇ ਪਾਸੇ ਦੂਜਾ ਪਹਿਲੂ ਜੇ ਗੱਲ ਕਰੀਏ, ਜਿਹੜਾ ਕੱਲ੍ਹ ਖੌਫਨਾਕ ਕਦਮ ਜਿਹੜਾ ਉਹਨਾਂ ਵੱਲੋਂ ਚੁੱਕਿਆ ਗਿਆ ਔਰ ਸੁਸਾਈਡ ਨੋਟ ਦੇ ਵਿੱਚ ਜੋ ਉਹਨਾਂ ਨੇ ਜੋ ਲਿਖਤ ਲਿਖੀ ਹੈਗੀ ਆ, ਉਸ ਤੋਂ ਤਾਂ ਸਾਫ਼ ਜ਼ਾਹਿਰ ਹੈਗਾ ਕਿ ਉਹਨਾਂ ਨੇ ਅ, ਇਹ ਕਦਮ ਆਪ ਹੀ ਚੱਕਿਆ। ਬਟ ਮੁੜ ਕੇ ਸਵਾਲ ਜਿਹੜਾ ਹੈਗਾ ਪੁਲਿਸ ਦੇ ਉੱਤੇ ਆਉਂਦਾ ਹੈਗਾ ਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਆਉਂਦਾ ਹੈ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਮੈਨੂੰ ਤੇ ਮੇਰੇ ਕੈਮਰਾਮੈਨ ਨੂੰ ਦਿਓ ਇਜਾਜ਼ਤ, ਧੰਨਵਾਦ।